क्या नाम है आपका?
माहिब।
मैम, कितनी उम्र है आपकी?
11।
अच्छा, क्या हुआ, बुखार हो गया था? क्या हुआ था?
मैं स्कूल गया था, फिर मुझे एकदम से फील होने लगा कि मुझे ठंड लग रही है। मेरा एग्ज़ाम चल रहा था। फिर मैंने एग्ज़ाम करके मैं इन्फॉर्मेटिव और कॉल करवाई, तो वो लेने आए मुझे।
लगे थे, क्या लगे?
हाँ।
क्या लगे?
लूज मोशन।
देखिए।
ਸਰ, ਕੀ ਨਾਮ ਹੈ ਤੁਹਾਡਾ?
ਰੋਹਿਤ ਸ਼ਰਮਾ ਜੀ।
ਰੋਹਿਤ ਸ਼ਰਮਾ ਜੀ, ਕਿਹੜਾ ਏਰੀਆ ਹੈ?
ਇਹ ਬੀ ਟੈਂਕ ਦਾ ਜੀ।
ਜੀ, ਸੋ ਕਿੰਨਾ ਕੁ ਸੀਵਰੇਜ ਬਲੌਕ ਹੈ ਜੀ, ਕਦ ਤੋਂ ਬਲੌਕ ਹੈ?
ਇਹ 3-4 ਮਹੀਨਿਆਂ ਤੋਂ ਬਲੌਕ ਹੈ ਜੀ।
ਅੱਛਾ, ਕਿੰਨੇ ਕੁ ਲੋਕ ਬਿਮਾਰ ਨੇ ਜੀ ਤੁਹਾਡੇ ਕੋਲ?
ਇਹ ਸਾਡੇ ਤਕਰੀਬਨ ਸਾਰੇ ਹੀ ਬਿਮਾਰ ਹੈ ਜੀ, ਬੱਚੇ ਵੀ, ਬੜੇ ਵੀ ਜੀ। ਮੈਨੂੰ ਖੁਦ ਬੁਖਾਰ ਚੱਲਿਆ ਬਈ, ਇੱਕ ਹਫਤਾ ਹੋ ਗਿਆ ਜੀ।
ਸੋ ਕਦ ਤੋਂ ਇਹ ਦਿੱਕਤ ਆ ਰਹੀ ਹੈ ਜੀ?
ਇਹ ਦਿੱਕਤ ਇਹ 3-4 ਮਹੀਨੇ ਤੋਂ ਦੱਸਿਆ ਜੀ, ਖਰਾਬ ਚੱਲ ਰਿਹਾ, ਸੀਵਰੇਜ ਓਵਰਫਲੋ ਹੋ ਰਿਹਾ ਜੀ।
ਸੋ ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਜੀ?
ਪੂਰੀ ਤਰ੍ਹਾਂ ਹੁਣ ਅਸੀਂ ਬਾਹਰ ਸਕੂਟਰ ਲੈ ਕੇ ਜਾਂਦੇ ਹਾਂ, ਅੰਦਰ ਲੈ ਕੇ ਆਉਂਦੇ ਹਾਂ, ਪੈਰ ਸਾਰੇ ਉਹੀ ਲਿਬੜੇ ਹੋਈ ਅੰਦਰ ਜਾਂਦੇ ਆ ਜੀ ਵਹੀਕਲ ਦੇ ਜੀ।
ਸੋ ਇਹ ਕਿਹਦੀ ਅਣਗਹਿਲੀ ਕਿਹਦੀ ਹੈਗੀ?
ਇਹ ਪ੍ਰਸ਼ਾਸਨ ਦੀ ਅਣਗਹਿਲੀ ਹੈ ਜੀ ਸਾਰੀ।
ਪ੍ਰਸ਼ਾਸਨ ਨੂੰ ਕੋਈ ਤੁਸੀਂ ਦੱਸਿਆ ਸੀ ਕੰਪਲੇਂਟ?
ਹਾਂਜੀ, ਕਿੰਨੀ ਵਾਰ ਕੰਪਲੇਂਟ ਕਰ ਚੁੱਕੇ, ਆਉਂਦੇ ਆ, ਚਲੇ ਜਾਂਦੇ ਆ, ਲੇਕਿਨ ਕੋਈ ਹਿੱਲਾ ਨਹੀਂ ਨਿਕਲਦਾ ਜੀ ਇਹਦਾ ਕੋਈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਹੇਸ਼ ਕਪੂਰ ਜੀ।
ਕਪੂਰ ਸਾਹਿਬ, ਕਿਹੜੇ ਏਰੀਆ ਜੀ ਤੁਹਾਡਾ?
ਇਹ ਸੰਜੀਵਨੀ ਸਟਰੀਟ, ਗਲੀ ਨੰਬਰ 3 ਹੈ ਜੀ, ਬੀ ਟੈਂਕ ਏਰੀਆ।
ਜੀ ਸਰ, ਕੀ ਕੀ ਕਾਰਨ ਹੈ ਸੀਵਰੇਜ ਚੋਕ, ਕਿੰਨੀ ਦੇਰ ਤੋਂ ਹੈ?
ਸਰ, ਸੀਵਰੇਜ ਚੋਕ ਪਤਾ ਨਹੀਂ ਪਿੱਛੇ ਤੋਂ ਹੈ, ਪਿਛਲੇ 3-4 ਮਹੀਨੇ ਤੋਂ ਪ੍ਰੋਬਲਮ ਚੱਲ ਰਹੀ ਹੈ। ਨਾਲੀਆਂ ਵੀ ਓਵਰਫਲੋ ਹੁੰਦੀਆਂ, ਨਾਲੀਆਂ ਵਾਲੇ ਆ ਕੇ ਸਫਾਈ ਕਰ ਜਾਂਦੇ ਆ ਸਾਡੇ ਕੰਪਲੇਂਟ ਤੇ, ਲੇਕਿਨ ਉਹਨਾਂ ਦਾ ਬਾਰ ਬਾਰ ਕਿ ਨਾਲੀਆਂ ਜਿਹੜੀਆਂ ਸੀਵਰੇਜ ਦੇ ਨਾਲ ਜੁੜੀਆਂ ਹੋਈਆਂ ਮੁਹੱਲੇ 'ਚ, ਤੇ ਇਹਨਾਂ ਦੀ ਜਾਂ ਤਾਂ ਨਾਲੀਆਂ ਸੈਪਰੇਟ ਕਰਾਈਆਂ ਜਾਵੇ ਤਾਂ ਕਿ ਨਾਲੇ ਪ੍ਰੋਪਰ ਚੱਲੇ। ਉਹ ਸੀਵਰੇਜ ਜਦੋਂ ਚੋਕ ਹੁੰਦਾ ਹੈ, ਨਾਲੀਆਂ ਰਾਹੀਂ ਪਾਣੀ ਬੈਕ ਮਾਰ ਜਾਂਦਾ ਹੈ ਔਰ ਸਾਰੇ ਮੁਹੱਲੇ 'ਚ ਪਾਣੀ ਹੋ ਜਾਂਦਾ ਹੈ।
ਕਿੰਨਾ ਕੁ ਡਾਇਰੀਆ ਫੈਲਿਆ ਹੋਇਆ ਇਸ ਏਰੀਏ 'ਚ?
ਸਰ, ਮੁਹੱਲੇ 'ਚ ਤਕਰੀਬਨ 50% ਤੋਂ ਉੱਤੇ ਬੱਚੇ ਬਿਮਾਰ ਬੈਠ ਪਏ ਆ ਜੀ, ਬਜ਼ੁਰਗ ਬਿਮਾਰ ਪਏ ਆ, ਸਭ ਨੂੰ ਈਵਨ ਬੁਖਾਰ ਹੋ ਰਿਹਾ। ਈਵਨ ਮੈਂ 3 ਦਿਨ 4 ਦਿਨ ਤੋਂ ਮੈਂ ਬਿਮਾਰ ਪਿਆ, ਮੈਂ ਘਰੋਂ ਬਿਮਾਰ ਪਏ ਸਾਰੇ। ਇਸ ਕਰਕੇ ਸਾਰਾ ਮੁਹੱਲਾ ਦੁਖੀ ਹੈ ਜੀ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਪ੍ਰਸ਼ਾਸਨ ਨੂੰ ਅਪੀਲ ਇਹ ਕਰਦੇ ਹਾਂ ਕਿ ਜਿਵੇਂ ਡੀਸੀ ਸਾਹਿਬ ਨੇ ਕਿਹਾ ਸੀ ਕਿ ਬਰਸਾਤ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੇ ਸੀਵਰੇਜ ਨਾਲੇ ਸਾਫ਼ ਕਰਾਵਾਂਗੇ, ਲੇਕਿਨ ਇਸ ਤਰਫ ਕੋਈ ਨਾ ਆਇਆ, ਨਾ ਕੋਈ ਫੋਗਿੰਗ ਹੋ ਰਹੀ ਹੈ, ਨਾ ਕੋਈ ਸੀਵਰੇਜ ਸਾਫ਼ ਕਰਨ ਵਾਸਤੇ ਆ ਰਿਹਾ, ਨਾ ਕੋਈ ਇੱਧਰ ਧਿਆਨ ਦੇ ਰਿਹਾ। ਬਾਰ-ਬਾਰ ਕੰਪਲੇਂਟ ਕਰਨ ਤੇ ਵੀ ਕੋਈ ਧਿਆਨ ਨਹੀਂ ਦੇ ਰਿਹਾ।
ਹੁਣ ਕੀ ਅਪੀਲ ਕਰਦੇ ਹੋ?
ਹੁਣ ਅਸੀਂ ਅਪੀਲ ਇਹ ਕਰਦੇ ਹਾਂ, ਜਲਦੀ ਤੋਂ ਜਲਦੀ ਸਾਡੇ ਸੀਵਰੇਜ ਸਾਫ਼ ਕਰਾਏ ਜਾਵੇ ਤਾਂ ਕਿ ਲੋਕਾਂ ਨੂੰ ਬਿਮਾਰੀਆਂ ਤੋਂ ਰਾਹਤ ਮਿਲ ਸਕੇ। ਮੱਖੀ ਮੱਛਰ ਦਾ ਸੀਜ਼ਨ ਹੈ ਜੀ ਅੱਜ ਕੱਲ੍ਹ, ਉਸ ਤੋਂ ਬਚਾ ਰਹੇ। ਹਰੇਕ ਦੇ ਘਰਾਂ 'ਚ ਗੰਦੇ ਪਾਣੀ ਦੇ ਛਿੱਟੇ ਜਾ ਰਹੇ ਆ, ਗੰਦੇ ਪਾਣੀ ਨਾਲ ਅੰਦਰ ਅੰਦਰ ਤੱਕ ਜਾ ਰਹੇ ਆ। ਪੂਰੇ ਮੁਹੱਲੇ ਸਮੈਲ ਫੈਲੀ ਹੋਈ ਹੈ, ਉਹ ਸਾਰੀ ਦੂਰ ਹੋਏ। ਪ੍ਰਸ਼ਾਸਨ ਜਲਦੀ ਤੋਂ ਜਲਦੀ ਇੱਧਰ ਧਿਆਨ ਦੇਵੇ।